ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਆਹ ਨੀਲਾ ਆਸ਼ਾ ਬਾਈ, ਹਲਾਂ ਨਾਲ ਵਾਹੀ ਜਾਂਦਾ ਹੈ। ਤੇ ਤੋਰਾ ਤੁਸੀਂ ਚੈੱਕ ਕਰੋ, 855 ਜਿੰਨਾ ਤੁਰਿਆ ਜਾਂਦਾ। ਆ ਕਹਿੰਦਾ ਵੀ ਮਾੜੇ ਟਰੈਕਟਰ ਨੇ ਆਸ਼ੇ ਹਨਾ, ਜਿਹੜੇ ਕਰਨਾ ਬਈ ਉਹ ਵੀ ਕਰ ਲੈਂਦਾ ਨਾ, ਆਸ਼ੇ ਨਾਲ ਵੀ ਕਰ ਲੈਂਦਾ। 5-6 ਕਿੱਲਿਆਂ ਦੀ ਵਾਹੀ ਕਰਦਾ ਬਾਈ ਆਈਸ਼ਰ ਨਾਲ। ਟਾਇਰ ਇਹਦੇ ਜਮਾਂ ਘਸੇ ਪਏ ਨੇ, ਫਿਰ ਵੀ ਟਰੈਕਟਰ ਪਰਵਾਹ ਨਹੀਂ ਮੰਨਦਾ ਵਾ। ਵਹਾਈ ਦੀ ਗੱਲ ਕਰੀਏ, ਕਰਚੇ ਵਾਲਾ ਵਾਹਣ ਇੱਕ ਵਾਰੀ ਹਲ ਮਾਰੇ ਨੇ। ਆਹ ਦੇਖੋ, ਨੀਲਾ ਆਸ਼ਾ, ਪਤਾ ਨਹੀਂ ਕੀ ਪਾਇਆ ਕੀ ਨਾ ਇਹ ਚ। ਤੋਰਾ ਤਾਂ ਬਾਹਲਾ ਹੀ ਇਹਦਾ। ਟਾਇਰ ਘੱਟ ਨੇ ਥੋੜ੍ਹੇ ਜਿਹੇ, ਘਸੀ ਪਏ ਨੇ, ਘੱਟ ਕੀ ਨੇ। ਤੋਰੇ ਵਾਲੀ ਦਾ ਗੱਲ ਹੀ ਕਿਆ ਬਾਤ ਆ। ਤੋਰਾ ਦੇਖੋ ਯਾਰ।